ਨਾਮ ਦਾ ਹਦਰਜੀ ਪਿੰਡ ਦਾ ਤੇ ਉਹ ਤੁਹਾਡਾ ਮੇਰਾ ਨੌ ਰਣਕੀ ਸਿੰਘ ਜੀ ਕੰਡ ਮੇਰਾ ਸੰਸਪਰਾ ਹੀ ਕੀ ਮਾਮਲਾ ਹੋਇਆ ਜਿਹੜਾ ਹੋਇਆ ਇਹ ਜਿਹੜਾ ਮਾਮਲਾ ਹੋਇਆ ਜੀ ਇਹ ਸਾਡੇ ਪਿੰਡ ਦੀ ਕੁੜੀ ਹੈ ਇੱਕ ਉਹ ਦਨੀ ਰੋਟਾ ਸਾਡੇ ਮੇਰੇ ਭਾਈ ਨੂੰ ਰੋਟੀ ਪਾਣੀ ਘਰੇ ਦੇ ਕੇ ਜਾਂਦੀ ਸੀ ਅਸੀਂ ਸਰਪੰਚ ਨੂੰ ਉਹਨਾਂ ਦੇ ਘਰ ਭੇਜਿਆ ਵੀ ਭਾਈ ਰੰਬਾ ਰੰਬਾ ਦਿੱਤਾ ਇਹ ਕਹਿੰਨਾ ਉਹਦੇ ਭਰਾ ਨੂੰ ਵੀ ਮੈਂ ਦੱਸਿਆ ਮਹਾ ਵੀ ਭਾਈ ਕੁੜੀਆਂ ਰੋਟੀ ਦਿੰਦੇ ਰੋਟੀਆਂ ਦਿੰਦੀਆਂ ਚੰਗੀਆਂ ਹੀ ਲੱਗਦੀਆਂ ਹੈਗੀਆਂ ਠੀਕ ਹੈ ਉਰੀ ਟੀ ਨਹੀਂ ਜੀ ਉੱਤੇ ਪੇਕੇ ਦਾ ਨਹੀਂ ਹੁੰਦੀ ਉਹ ਜਿਵੇਂ ਹੁਣ ਉਹਨਾਂ ਨੇ ਕੀ ਕੀਤਾ ਰਾਤ ਕਿਤੋਂ ਲੱਭ ਲਿਆਏ ਉਹ ਰੱਬ ਕੇ ਲਿਆ ਕੇ ਰਾਤ ਸਾਨੂੰ ਨਹੀਂ ਪਤਾ ਕਿ ਲੈ ਕੇ ਆਏ ਨੇ ਉਹ ਕਿੱਥੋਂ ਲੈ ਕੇ ਆਏ ਨੇ ਕਿੱਥੋਂ ਨਹੀਂ ਰਾਤ ਸਾਰੀ ਰਾਤ ਦੇ ਘੁਰਦੇ ਨੇ ਉਹ ਉਹਨੂੰ ਸਵੇਰੇ ਅੱਜ ਉਹਨਾਂ ਨੇ ਉਹਦਾ ਮੂੰਹ ਕਾਲਾ ਕਰਕੇ ਸੱਤਣਾ ਦਾ ਹਾਂੜ ਪਾ ਕੇ ਵਾਲ ਕੱਟ ਕੇ ਸਿੱਖ ਧਾਰੀ ਜੀ ਆ ਉਹ ਇਹ ਚੀਜ਼ ਦੀ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਨਹੀਂ ਜੀ ਜਾਂ ਤਾਂ ਆਪਣੀ ਕੁੜੀ ਨੂੰ ਵੀ ਬਰਾਬਰ ਖੜਾਉਂਦੇ ਹੋ ਧੰਨਵਾਦ ਮਾਤਾ ਜੀ ਨਾਮ ਦੱਸ ਦਿਓ ਪਿੰਡ ਦੱਸ ਦਿਓ ਆਪਣਾ ਜੀ ਤੁਹਾਡੇ ਬੇਟੇ ਦਾ ਕੀ ਨਾਮ ਆ ਠੀਕ ਹੋਵੇ ਮੇਰੇ ਪੁੱਤ ਦਾ ਨਾਮ ਸੰਸਕਰ ਮਨਜੀਤ ਸਿੰਘ ਮੇਰਾ ਬੇਟਾ ਤੇ ਉਹ ਨਾਲਕੋ ਮੀਨੇ ਲੱਗੇ ਆ ਜਿਹੜਾ ਕਾਟੇਪੰਡੇ ਤੇ ਭੜਾਈ ਲਾਉਣ ਦੇ ਕਰ ਰਹੇ ਹੁੰਦਾ ਇਹ ਕੁੜੀ ਨੇ ਜਾਈ ਹੋਈ ਆ ਤਿੰਨ ਬੱਚੇ ਨੇ ਇਹ ਇੱਥੇ ਰੁਸ ਕੇ ਆਈ ਥੀ ਇਹਨਾਂ ਗੱਲਾਂ ਕਰਕੇ ਕੁੜੀ ਉਹ ਪਰੌਣੇ ਦੇ ਘੁੱਟੇ ਗੱਡੀ ਹੋਈ ਥੀ ਤੇ ਮੁੰਡਾ ਮੇਰਾ ਉਹਨਾਂ ਦੇ ਘਰੇ ਜਾਂਦਾ ਸੀ ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਪੇ ਭਾਈ ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ ਰੋਟੀ ਲੈ ਕੇ ਆਉਂਦੀ ਕੁੜੀ ਘਰੇ ਦੇ ਕੇ ਜਾਂਦੀ ਸੀ ਅਸੀਂ ਰੋਕੀ ਬਹੁਤ ਰੋਕੇ ਤੇ ਬਾਪ ਨੂੰ ਵੀ ਕਿਹਾ ਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ ਮਾਂ ਕੋਲ ਕਹਿ ਗਿਆ ਸਰਪੰਚ ਘਰ ਇੱਕ ਪੰਜ ਠੀਕਾ ਉਹਨੂੰ ਵੀ ਅਸੀਂ ਕਹਿ ਕੇ ਆਏ ਉਹ ਨਹੀਂ ਮੰਨੇ ਸੌਦਾ ਪੱਤਾ ਜੋਰਾ ਸਰਪੰਚ ਮੇਰੇ ਮੁੰਡਾ ਨੂੰ ਖਾਚਾ ਦੇ ਰਿਹਾ ਸੀ ਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਉਹਨਾ ਕਿਤੇ ਵੀ ਮੈਂ ਨੂੰ ਜੇ ਸੌਰੀ ਛੱਡਣਾ ਛੱਡਿਓ ਨਹੀਂ ਮੈਂ ਕਾਕੇ ਨਾਲ ਚਲੀ ਜਾਣਾ ਚਲੋ ਉਹ ਗੱਲਾਂ ਉਹਨੇ ਗੁਰਦੁਆਰੇ ਜਾ ਕੇ ਵੀ ਕਹੀ 2000 ਬੰਦੇ ਆ ਕੋ ਇਹ ਦੁਆਰੇ ਨੂੰ ਕੋਈ ਨਹੀਂ ਛੱਡਿਆ ਉੱਥੋਂ ਪਰ ਉਹਨੇ ਨੂੰ ਬਹਾਨਾ ਲਾ ਕੇ ਕੁੜੀ ਆ ਗਈ ਆ ਕੇ ਪਤਾ ਨਹੀਂ ਕਿੱਥੇ ਖੜੀ ਆ ਕਿੱਥੇ ਨਹੀਂ ਖੜੀ ਜਾਣੀ ਉਹ ਕੁੜੀ ਨੇ ਪਰਾਇਆਂ ਦੇ ਘਰੇ ਮੁੰਡੇ ਨੂੰ ਫੋਨ ਕਰਤਾ ਵੀ ਇੱਥੇ ਖੜੀ ਆ ਮੈਂ ਆ ਜਾ ਮੁੰਡਾ ਮੇਰਾ ਚਲੇ ਗਿਆ ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ ਕਿੱਥੋਂ ਨਹੀਂ ਗਿਆ ਕਿੱਥੋਂ ਕੁੜੀ ਗਈ ਆ ਤੇ ਉਹ ਮੁੰਡੇ ਉਹਦੇ ਭਾਈ ਤੇਨ ਨੇ ਬਾਹ ਲੱਭ ਲਿਆ ਏ ਜਗਰ ਦੇ ਘਰ ਤੇ ਆ ਟੋਨੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲੈ ਕੇ ਕੁੱਟਿਆ ਬਹੁਤ ਪਹਿਲਾਂ ਨਾਲੀ ਕੁੜੀ ਕਿਤੇ ਭੈਣ ਵਿਆਹੀ ਆ ਉਹ ਇਹ ਕਰਨ ਲਈ ਗਏ ਉਹਨਾਂ ਨੇ ਕੁੱਟਿਆ ਤੇਰੇ ਨੇ ਹਟਾਣ ਦੇ ਰਾਹ ਤੇ ਲੈ ਕੇ ਕੁੱਟਿਆ ਬਹੁਤ ਉਹਦੇ ਹੱਡ ਗੋਡੇ ਭੰਨੇ ਪਏ ਨੇ ਕੋਸੋ ਦਾ ਤਾਂ ਕੁੜੀ ਵੀ ਉਹਨੀ ਹੀ ਆ ਜਿੰਨਾ ਮੁੰਡਾ ਇਹਨਾਂ ਨੇ ਕੀ ਕੀਤਾ ਕੁੱਟ ਕੇ ਸਵੇਰੇ ਉਹਦੇ ਕੇਸ ਰੱਖੇ ਹੋਤੀ ਅੰਬਰਦਾਰੀ ਠੀਗਾ ਉਹ ਦਾੜੀ ਰੱਖੀ ਹੋਈ ਸੀ ਉਹਦੇ ਕੇਸ ਕੱਟ ਕੇ ਤੇ ਦਾੜੀ ਕੱਟ ਕੇ ਮੂੰਹ ਕਾਲਾ ਕਰਕੇ ਉਹਦੇ ਛੇਤਰਾਂ ਦਾ ਹਾਰ ਗਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿਮਥੇ ਥੱਲੇ ਲਿਆਂਦਾ ਝੌਂਕ ਬਣਿਆ ਹੋਇਆ ਉੱਥੇ ਲੈ ਕੇ ਸਾਨੂੰ ਕੋਈ ਵੀ ਕਿਸੇ ਗੱਲ ਦਾ ਨਹੀਂ ਪਤਾ ਸਾਨੂੰ ਨਿਰਾਨੀਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਕਾਕਾ ਨੇ ਕੀ ਹੋ ਰਿਹਾ ਮਾ ਵੀ ਕਾਕਾ ਕੀਤੇ ਆ ਕਹਿੰਦੀ ਵੀ ਨਿਮਥੇ ਥੱਲੇ ਖੜਾਇਆ ਹੈ ਉਹਨਾਂ ਨੇ ਇਹ ਤਿੰਨੇ ਮੁੰਡੇ ਉਹਦੇ ਭਾਈ ਕੁਲੀ ਦੇ ਤੇ ਮੇਰੇ ਮੁੰਡੇ ਨਿਮਥੇ ਥੱਲੇ ਲਈ ਖੜੇ ਮੂੰਹ ਕਾਲਾ ਕੀਤਾ ਜੁੱਤੀਆਂ ਦਾ ਹਾਰ ਪਾਇਆ ਹੈ ਦਾੜੀ ਕੱਟੀ ਹੋਈ ਕੇਸ ਕੱਟੇਗਾ ਤੇ ਜਦੋਂ ਮੈਂ ਜਾ ਕੇ ਕਿਹਾ ਪਹਿਲਾਂ ਤਾਂ ਮੈਂ ਆਪਣੇ ਮੁੰਡੇ ਦੇ ਥੱਪੜ ਮਾਰੇ ਧਿਆ ਕੇ ਕਿੰਨੇ ਵੀ ਕੀ ਕੀਤਾ ਤੂੰ ਮੇਰੇ ਲਾਈ ਦਾਗ ਧੌਲੇ ਰੋਲੇ ਤੇ ਆਪਣੇ ਬਾਪ ਦੀ ਮੜੀ ਰੋਲੀ ਪਾਈ ਦੀ ਤੇ ਮੈਂ ਉਹਨਾਂ ਨੂੰ ਕਿਹਾ ਮਾ ਕਾਕਾ ਕੱਲ ਸੋਣਗੇ ਜੀ ਥੋੜੀ ਕੁੜੀ ਵੀ ਇੰਨੀ ਬਸੂਤਾਰ ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ ਨਾਲ ਲਿਆ ਕੇ ਉਹਦੇ ਵੀ ਵਾਲ ਕਟੋ ਵਾਲ ਕੱਟ ਕੇ ਉਹਦੇ ਹਾਰ ਬੋਇਕ ਨੇ ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਦੇ ਬਰਾਬਰ ਖੜਾ ਕੇ ਦੋਨਾਂ ਨੂੰ ਗੋਇਠੇ ਲਾ ਦਿਓ ਉੱਤੋ ਜੀ ਮੁੰਡੇ ਮੈਨੂੰ ਬੋਲਣ ਲੱਗੇ ਬਹੁਤ ਗਲਤ ਮੁੰਡੇ ਮੈਨੂੰ ਬੋਲੇ ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ ਉਹ ਤੇ ਕਸੂਰਦਾਰਾ ਕਸੂਰ ਥੋੜੀ ਕੁੜੀ ਵੀ ਕਸੂਰਦਾਰ ਜਿਹਨੂੰ ਬੁਲਾ ਕੇ ਲੈ ਗਈ ਆ ਨਾਲ ਉਹਨੂੰ ਬੁਲਾਉਣ ਬੁਲਾ ਕੇ ਕੁੜੀ ਦਾ ਮੂੰਹ ਸਿਰ ਕਾਲਾ ਕਰਨ ਉੱਤੇ ਕੱਟਣ ਉਹਦੀ ਉਹ ਇਹ ਹਾਰ ਪਾਉਣ ਚਿਤਰਾ ਦਾ ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇ ਤੁ ਮੰਗ ਤੁਸੀਂ ਕੀ ਮੰਗ ਸਰਕਾਰ ਪੁਲਿਸ ਤੋਂ ਕੀ ਮੰਗ ਕਰਦੇ ਹੋ ਬਹੁਤ ਸਾਰੇ ਅਸੀਂ ਇਹ ਮੰਗ ਕਰਦੇ ਆਂ ਕਿ ਕੁੜੀ ਨੂੰ ਲਿਆ ਕੇ ਉੱਥੇ ਬਰਾਬਰ ਖੜਾ ਕੇ ਮੁੰਡੇ ਦੇ ਚਿਤਰਾ ਦਾ ਹਾਰ ਪਾ ਕੇ ਮੂੰਹ ਕਾਲਾ ਕਰਕੇ ਉਹਦਾ ਵਾਲ ਕੱਟ ਕੇ ਓਕਣੇ ਜਿਕੇ ਮੁੰਡੇ ਦਾ ਕੱਟਿਆ ਦਾੜੀ ਉਹ ਕੱਟ ਕੇ ਕੁੜੀ ਦਾ ਆਪਣੇ ਬਰਾਬਰ ਖੜਾ ਕੇ ਦੇਖ ਸਕ ਜੀ ਗੋਲੀ ਮਾਰ ਕੇ ਮਾਰ ਦੇਣਾ ਮੈਂ ਇੱਕ ਵਾਰ ਵੀ ਕਹੋਨੀ ਵੀ ਮੇਰਾ ਮੁੰਡਾ ਕਿਉ ਮਾਰਿਆ ਕੁੜੀ ਨੇ ਖਲਾਫ ਤੁਹਾਡੇ ਬਿੜ ਦੇ ਖਲਾਫ ਕੰਪਲੇਂਟ ਕੀਤੀ ਮੈਨੂੰ ਧੱਕੇ ਨਾਲ ਲੱਗੇ ਨਾ ਜੀ ਇਹ ਮੈਨੂੰ ਕੋਈ ਪਤਾ ਨਹੀਂ ਵੀ ਕਰਿਆ ਕਿ ਨਹੀਂ ਕਰੀ ਉਹਦੇ ਮਾਵਾ ਬਾਰੇ ਪਤਾ ਤੁਸੀਂ ਥਾਣੇ ਕੋਈ ਕੰਪਲੇਂਟ ਲਿਖਾਈ ਆ ਸੀ ਨਹੀਂ ਲਿਖਾਈ ਵੇ ਕੁੜੀ ਵਾਲੇ ਨੇ ਕਹਿੰਦੇ ਲਿਖਾਈ ਹੋਈ ਆ ਜੀ ਹਾਂ ਕੀ ਮਾਮਲਾ ਇਹ ਨਾ ਜੀ ਅੱਜ ਸ਼ਬੀ ਤਰੀਕ ਨੂੰ ਸ਼ਾਮੀ ਚਾਰ ਗਵੇ ਦੇ ਲੱਗੇ ਜਿਹੜਾ ਮਨਜੀਤ ਸਿੰਘ ਦੇ ਇਸ ਕਾਕਾ ਜਿਹੜਾ ਸਮਸਰ ਪਿੰਡ ਪੈਂਦਾ ਸਮਰਾਲੇ ਦੇ ਉਹ ਹਸਪੀਟਲ ਦਾਖਲ ਹੋਇਆ ਸੀ ਜਿਹਦੇ ਸੰਦੇ ਸਾਡੇ ਮੀ.ਐਲ.ਐਸ.ਚੋ ਸਰਪੰਤਰ ਸਿੰਘ ਮੌਕੇ ਤੇ ਗਏ ਹਸਪੀਟਲ ਇਨਾ ਸਟੇਟਮੈਂਟ ਲਖਾਈ ਹੈ ਵੀ ਮੈਨੂੰ ਦੂਜੀ ਪਾਰਟੀ ਜਿਹੜੀ ਆ ਸੁਖਦੀਪ ਸਿੰਘ ਸੰਦੀਪ ਸਰੇਂਦਰ ਦੇ ਤਨ ਲੜਕੇ ਘੁੱਗੀ ਜੱਗੀ ਦੇ ਜੱਸੀ ਵੀ ਮੈਨੂੰ ਘਰੇ ਬੰਦੀ ਬਣਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਕਾਲਾ ਕੀਤਾ ਜਿਹਦੇ ਸੰਦੇ ਇਸ ਸਟੇਟਮੈਂਟ ਤੇ ਅਸੀਂ ਕਾਨੂੰਨ ਸਰਕਾਰ ਵੀ ਕਰ ਰਹੇ ਆ ਦੂਜੇ ਪਾਸੇ ਵੀ ਜਿਹੜੇ ਇਸੇ ਪਿੰਡ ਦੀ ਇੱਕ ਲੇਡੀ ਨੇ ਕੰਪਲੇਂਟ ਦਿੱਤੀ ਹੈ ਵੀ ਇਹ ਮੰਨਣੇ ਦਾ ਬੰਦਾ ਜਬਰਦਸਤ ਇਸ ਨੂੰ ਨੰਬਰਸੌ ਲੈ ਗਿਆ ਸੀ ਮੇਰੇ ਨਾਲ ਜਬਰਦਸਤੀ ਕੀਤੀ ਜਬਰਦਸਤੀ ਕੀਤੀ ਹੈ ਜਿਹਦੇ ਸੰਬੰਧੀ ਵੀ ਅਸੀਂ ਉਸ ਕੰਪਲੇਟ ਦੇ ਵੀ ਕਾਨੂੰਨ ਸਰ ਜਿਹੜੀ ਕਾਰਵਾਈ ਕਰਿਆ ਹੈ ਮੌਲਿਆਂ ਜਿਹੜਾ ਛੇਤੀ ਗ੍ਰਸਤ ਕਰ ਲਿਆ ਚੁੱਕਾ ਸਰ ਇਹ ਅਮਰਤਾਰੀ ਹੈ ਨਹੀਂ ਨਹੀਂ ਅਮਰਤਾਰੀ ਨਹੀਂ ਦੋਨੋਂ ਇੱਕ ਪਿੰਡ ਦੇ ਹਨ ਦੋਨੋਂ ਇੱਕ ਪਿੰਡ ਦੇ ਹਨ ਇਹ ਪਿਛਲੀ 30 ਤਰੀਕ ਤੋਂ ਜਿਹੜੀ ਲੜੀ ਸੀ ਇਹ ਇਹਦੀ ਇੱਥੇ ਪਹਿਲਾਂ ਜਿਹੜੀ ਮਿਸਿੰਗ ਆ ਪਿੰਡੋਂ ਉਹਨੇ ਮੈਰਿਡ ਨਹੀਂ ਆ ਨਾ ਨਹੀਂ ਜਿਹੜਾ ਮੁੰਡਾ ਅਨਮੈਰਿਡ ਹੈ ਲੇਡੀ ਮੈਰਿਡ ਹੈ ਮੁੰਡੇ ਦੀ ਉਮਰ 40 ਸਾਲ ਹੈ ਲੇਡੀ ਦੀ ਉਮਰ ਜਿਹੜੀ 37 ਸਾਲ ਦੇ ਲੱਗੇ